ਆ ਤਾਂ ਇੰਡੀਆ ਵਾਲੀ ਕੰਮ ਹੋਇਆ ਬਾਈ, ਅੱਜ ਦਿਖਦਾ ਹੀ ਕੁਛ ਨਹੀਂ ਹੈ, ਇੰਨੀ ਧੁੰਦ।
ਸ਼ੁਰੂ ਤਾਂ ਕਰ ਲਾ।
ਉਹ ਰਸਮ ਸ਼ੁਰੂ ਕਰ ਲਿਆ ਪੁੱਤ।
ਵੀਡੀਓ 'ਚ ਸਾਡਾ ਸਵਾਗਤ ਕਰਦੇ ਆ ਤੇ ਹਨਾ ਕਮੈਂਟ ਜ਼ਰੂਰ ਕਰੋ, ਸਬਸਕ੍ਰਾਈਬ ਕਰੋ।
ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਅਸੀਂ ਚੱਲੇ ਸੀ ਮਾੜਾ ਜਿਹਾ ਕੰਮ ਸਾਜਰੇ ਸਾਜਰੇ, ਪਰ ਬਾਹਰ ਨਿਕਲ ਕੇ ਦੇਖਿਆ ਉਹੀ ਇੰਡੀਆ ਵਾਲਾ ਮਾਹੌਲ, ਧੁੰਦ ਧਾਰ ਹੋਇਆ ਵਾ, ਦਿਖਦਾ ਹੀ ਕੁਛ ਨਹੀਂ ਅੱਜ ਤਾਂ ਯਾਰ। ਓ ਮਾਈ ਗੋਡ, ਆ ਪੰਗਾ ਹੀ ਲੈ ਲਿਆ। ਚਲੋ ਹੌਲੀ ਹੌਲੀ ਜਾਵਾਂਗੇ। ਵੀ ਧੁੰਦ ਵਾਹਵਾ ਪਈ ਵੀ ਅੱਜ ਇੱਟਲੀ ਦੇ ਵਿੱਚ, ਨਹੀਂ ਇੰਨੀ ਧੁੰਦ ਨਹੀਂ ਪੈਂਦੀ ਹੈਗੀ ਜਿੰਨੀ ਠੰਡ ਜ਼ਿਆਦਾ ਹੁੰਦੀ ਹੈ, ਪਰ ਅੱਜ ਧੁੰਦ ਪਤਾ ਨਹੀਂ ਕਿਵੇਂ ਆ ਗਈ।
ਇਹਨਾਂ ਨੂੰ ਵੀ
ਟ੍ਰੇਨ ਵੀ ਗਿਆਚਾਰੇ ਹੋ ਜਾਣਾ, ਤੈਨੂੰ ਕਿਹਨੇ ਕਹਿਆ ਟ੍ਰੇਨ ਗਿਆਚਾਰੇ ਹੋ ਜੂਗੀ?
ਹਮ, ਕਿਸੇ ਨੇ
ਲੋ ਵੀ ਧੁੰਦ ਇੰਨੀ ਕੁ ਜ਼ਿਆਦਾ ਕਿ ਬੱਚੇ ਕਹਿੰਦੇ ਵੀ ਜਿਹੜੇ ਬਾਹਰ ਨਿਕਲ ਗਿਆ ਵੀ ਉਹਨੇ ਜੰਮ ਜਾਣਾ ਬਾਹਰ ਫਸੇ।
ਉਹ ਚੱਕੇ ਲੱਗਿਆ ਹੋਏ ਬਾਹਰ ਤੇ
ਬਾਈ ਬਲਾ ਬਲਾ ਬਲਾ, ਅੱਜ ਦਿਖਦਾ ਹੀ ਕੁਛ ਨਹੀਂ ਯਾਰ, ਉਰੇ ਖੇਤਾਂ ਕਰਕੇ ਜ਼ਿਆਦਾ ਧੁੰਦ ਆ।
ਆ ਗਿਆ। ਉਹ ਮੂੰਹ ਲਾ ਗਿਆ। ਹਾਂ,
ਉਹ ਮਾਮਾ ਮੀਆਂ,
ਪਤਾ ਨਹੀਂ ਤੂੰ ਕਿ ਤਾਂ ਹੀ ਨਹੀਂ ਦਿਖਦਾ।
ਬਚਾਓ ਚ ਬਚਾਓ ਆ, ਇੰਨੀ ਜ਼ਿਆਦਾ ਧੁੰਦ
ਤੇ ਆਪਾਂ ਆਪਣੇ ਘਰ ਨੂੰ ਲੱਭਣਾ ਆ।
ਇਹ ਸਾਲ ਪਹਿਲੀ ਵਾਰ ਪਈ ਐ ਇੰਨੀ ਧੁੰਦ, ਨਹੀਂ ਹਾਲੇ ਤੱਕ ਨਹੀਂ ਪਈ ਹੈਗੀ।
ਘਰ
ਲੋ ਵੀ ਇਸ ਟਾਈਮ ਆਪਾਂ ਪਹੁੰਚ ਚੁੱਕੇ ਆ ਮਰਕਾਤ, ਜਿਹੜੀ ਰੋਡ ਮਾਰਕੀਟ ਲੱਗਦੀ ਆ ਉਹਦੇ ਵਿੱਚ ਆਏ ਹੋਏ ਆ।
ਪਾਪਾ ਮੰਮਾ ਪਤਾ ਤੇ ਨਾ ਮੈਂ ਵੀ
ਉਹਨਾਂ ਨਾਲੇ ਤੁਹਾਨੂੰ ਦਿਖਾਉਂਦੇ ਆ ਉਹ, ਪਰ ਠੰਡ ਬਹੁਤ ਆ, ਧੁੰਦ ਪਈ ਹੋਈ ਆ
ਪਾਪਾ ਪਤਾ ਨਹੀਂ ਅੱਜ
ਤੇ ਬੱਚੇ ਵੀ ਨਾਲ ਆ ਗਏ ਅੱਜ।
ਉਹਦੇ ਉੱਤੇ ਕਰੂਆ ਇਹ ਕੋਈ ਫਾਇਦਾ ਨਹੀਂ ਮੈਂ ਤਾਂ ਬੁਲਾ
ਓਹੋ, ਉਹ ਬਚ ਗਿਆ ਗੱਡੀ ਵਾਲਾ। ਲੋ ਵੀ ਆ ਲੱਗੀ ਹੋਈ ਆ ਓਪਨ ਮਾਰਕੀਟ, ਰੋਡ ਮਾਰਕੀਟ ਵੀ ਕਹਿ ਦਿੰਦੇ ਆ ਉਹਦਾ ਇੱਟਲੀ ਦੇ ਸਾਡੇ ਇੱਧਰ ਉਰੇ ਮਰਕਾਤੋ ਕਹਿੰਦੇ ਆ ਇਹਨੂੰ। ਓਹੋ, ਆਪਣੇ ਇੰਡੀਆ ਵਾਲੇ ਕੰਮ ਜਿੱਕਣਾ ਆਪਣੇ ਇੰਡੀਆ ਲੱਗੇ ਹੋਏ ਹੁੰਦੇ ਆ ਰੋਡ ਤੇ ਉਹ ਚੀਜ਼ਾਂ। ਲੋ ਜੀ ਚਿੱਟੇ ਸਲਗਮ ਵੀ ਹੈਗੇ ਉਰੇ। ਆਜੋ ਜੋ ਬਣਾ ਜਾ, ਆ ਜਾ ਓਏ।
ਲੱਗਿਆ ਹੋਇਆ ਹੈ।
ਕਾਫੀ ਲੰਬੀ ਉਦਾਂ ਉਹ ਗਾਹਾਂ ਤੱਕ ਜਾਂਦੀ ਹੈ।
ਆ ਸਿੱਕਮ
ਪੰਜ ਯੂਰੋ, ਦਸ ਯੂਰੋ, ਆਹ ਦਸ ਯੂਰੋ ਦੇ ਲੱਗੇ ਹੋਏ ਕੋਟੀਆਂ ਇੱਧਰ।
ਆ ਗੜਨੇ ਵਾਲਾ।
ਲੋ ਜੀ ਇੱਟਲੀ ਦੀਆਂ ਮਾਰਕੀਟਾਂ ਦੇ ਵਿੱਚ ਸਾਗ ਵੀ ਆ ਗਿਆ ਆਪਣਾ ਵਾਲਾ, ਇੰਡੀਆ ਵਾਲਾ। ਚੱਕੋ, ਛਾਏ ਪਏ ਪੰਜਾਬੀ ਇੱਟਲੀ ਦੇ ਵਿੱਚ ਵੀ। ਆਹ ਦੇਖੋ ਸਾਗ ਪਿਆ ਆਪਣੇ ਵਾਲਾ ਨਾ, ਮੂਲੀਆਂ ਵੀ ਆ ਗਈਆਂ, ਸਾਰਾ ਸਮਾਨ ਰੱਖਿਆ ਪਿਆ ਉਰੇ ਤਾਂ ਯਾਰ, ਕਮਾਲ ਹੋ ਗਈ।
ਆ ਇੱਧਰ ਫਰਮਾਜੋ ਦੀਆਂ ਆ ਗਈਆਂ, ਸ਼ੈਂਪੂ, ਹਰੇਕ ਚੀਜ਼ ਅਵੇਲੇਬਲ, ਔਰ ਜਿਹੜੀ ਮਰਜ਼ੀ ਚੀਜ਼ ਲੈ ਲਿਓ ਆ ਕੇ, ਸਭ ਨੂੰ ਸਾਰਾ ਕੁਝ ਮਿਲ ਜਾਣਾ ਇੱਥੇ। ਆ ਦੁਕਾਨਾਂ ਜਿਹੜੀਆਂ ਆਈਆਂ ਨਹੀਂ ਅੱਜ, ਜਗ੍ਹਾ ਖਾਲੀ ਹੈ, ਜਗ੍ਹਾ ਉਹ ਕਿਰਾਏ ਤੇ ਲੈਣੀ ਪੈਂਦੀ ਹੈ, ਫੇਰ ਮਿਲਦੀਆਂ ਇਹ। ਆਪਣੇ ਇੱਥੇ ਇੱਟਲੀ ਦੇ ਵਿੱਚ ਨਾ ਕਮੂਨੇ ਹੁੰਦੇ ਆ, ਕਮੂਨਿਆਂ ਦੇ ਵਿੱਚ ਜਾ ਕੇ ਪਰਮਿਸ਼ਨ ਲੈਣੀ ਪੈਂਦੀ ਇਹਨਾਂ ਦੀ, ਫਿਰ ਇਹਨਾਂ ਦਾ ਕਿਰਾਇਆ ਹੁੰਦਾ ਕੁਛ। ਜਿੱਕਣਾ ਕਿ ਹਫ਼ਤੇ 'ਚ ਇੱਕ ਦਿਨ ਲੱਗਦੀ ਹੈ ਇੱਥੇ, ਇੱਕ ਦਿਨ ਇਹ ਪਿੰਡ ਲੱਗਣੀ ਆ, ਫਿਰ ਉਹ ਤੋਂ ਬਾਅਦ ਅਗਲੇ ਪਿੰਡ ਲੱਗਣੀ ਇੱਕ ਦਿਨ, ਅਲੱਗ ਅਲੱਗ ਜਗ੍ਹਾ ਲੱਗਦੀਆਂ ਇੱਦਾਂ। ਜਾਣੀ ਕਿ ਇਹਨਾਂ ਦਾ ਕਿਰਾਇਆ ਹੁੰਦਾ, ਉਹ ਪਤਾ ਨਹੀਂ ਕਿੰਨਾ ਕੁ ਹੁੰਦਾ ਜਾਣੀ ਕਿ। ਇੱਧਰ ਪੜਦੇ ਲੱਗੇ, ਮਾਰਕੀਟ ਰੇਟ ਨਾਲੋਂ ਥੋੜ੍ਹਾ ਜਿਹਾ ਰੇਟ ਘੱਟ ਹੁੰਦਾ ਇਹਨਾਂ ਦਾ। ਜਾਣੀ ਕਿ ਜੇ ਮਾਰਕੀਟ 'ਚ ਪੰਜਾਹ ਯੂਰੋ ਦੀ ਚੀਜ਼ ਆ ਤਾਂ ਇੱਥੇ ਆਪਾਂ ਨੂੰ ਸਮਝ ਲਓ ਚਾਲੀ ਦੀ, ਪੈਂਤੀ ਦੀ ਵੀ ਮਿਲ ਜਾਂਦੀ, ਕਈ ਵਾਰ ਡਿਪੈਂਡ ਕਰਦਾ। ਜਿਹੜਾ ਬੂਟ ਲੱਗੇ ਹੋਏ ਆ, ਵੀਹ ਪਰਸੈਂਟ ਆਫ ਲੱਗਿਆ ਵਾ। ਆ ਨਿਆਣਿਆਂ ਦੀਆਂ ਟੌਫੀਆਂ ਆ ਗਈਆਂ। ਬੱਲਾ ਬੱਲਾ ਬੱਲਾ। ਹੌਲੀ ਹੌਲੀ ਦੇਖੋ ਬਹੁਤ ਇਕੱਠ ਹੋ ਜਾਂਦਾ, ਭਰ ਜਾਂਦੀ ਹੌਲੀ ਹੌਲੀ, ਜੋ ਜਿਵੇਂ ਦਸ ਗਿਆਰਾਂ ਵੱਜਣੇ ਨੇ ਭਰ ਜਾਣਾ ਪੂਰੀ। ਆ ਜੋਬਨ ਤਾਂ ਪਿੱਛੇ ਹੀ ਰਹਿ ਗਿਆ ਤਾਂ ਅਸੀਂ ਗਾਹਾਂ ਲੰਘ ਗਏ, ਇਹ ਉਰੇ ਖੜਾ ਲੇਕਿਨ ਆਪਣੇ ਆਪ ਦੇਣੀ ਹੁੰਦੀ ਇਹਨੇ। ਚਲੋ ਚਲੋ, ਕੁਛ ਨਹੀਂ ਲੈਣਾ ਇੱਥੋਂ ਹੁਣ, ਬਹੁਤ ਪੁੱਤ ਬਿਮਾਰ ਹੋ ਜਾਣੇ ਵੀ ਤੁਸੀਂ ਖਾ ਕੇ। ਆਹ ਸੈੱਲ ਦੇਖ ਲਓ, ਸੈੱਲ ਦੇਖ ਲਾ। ਆਹੋ ਗੱਡੀ ਜਿਹੜੀ ਰਿਮੋਟ ਵਾਲੀ ਆ, ਰਿਮੋਟ ਵਾਲੀ ਗੱਡੀ ਵਾਸਤੇ ਸੈੱਲ ਆ ਬਾਈ। ਲੋ ਵੀ ਸਰਦੀਆਂ ਦੀਆਂ ਟੋਪੀਆਂ ਤਿੰਨ ਯੂਰੋ ਦੀਆਂ, ਬਹੁਤ ਨਿੱਘੀਆਂ ਹੁੰਦੀਆਂ ਬਾਈ ਇਹ ਅੰਦਰੋਂ। ਆ ਦੇਖੋ ਵਿੱਚ ਪਸ਼ਮ ਵੀ ਲੱਗੀ ਵੀ ਇਹਨਾਂ ਦੇ, ਗਰਮੀ ਆਉਣ ਲੱਗ ਜਾਂਦੀ ਹੈ ਸਿਆਲਾਂ ਦੇ ਵਿੱਚ ਵੀ। ਰਸਮ ਸਾਈਡ ਹੋ ਜਾ। ਲੱਕੜ ਦੇ ਬਣਾ ਕੇ ਪਾਏ ਹੋਏ ਗਮਲੇ ਬਣਾਏ ਹੋਏ ਪੁੱਤ, ਮੈਂ ਕਿਹਾ ਟਰੱਕ ਬਣਾਇਆ ਵਾ ਜੋ ਬੰਦਾ ਆ ਕੇ। ਹਾਂ ਡੱਡੂ ਬਣਾਇਆ ਵਾ, ਡਿਜ਼ਾਈਨ ਬਣਾਏ ਹੋਏ ਸੋਹਣੇ ਸੋਹਣੇ। ਇਹ ਹੈਗੀ ਭਾਂਡਿਆਂ ਦੀ ਮਾਰਕੀਟ, ਕਿਚਨ ਦਾ ਸਮਾਨ ਮਿਲਦਾ ਇੱਥੋਂ। ਚੱਲ ਪੁੱਤ ਆ ਜਾ, ਠੰਡ ਬਹੁਤ ਆ ਯਾਰ, ਚੱਲ ਚੱਲੀਏ ਪੁੱਤ ਘਰ ਨੂੰ। ਉਹ ਖੇਡ ਵੀ ਦਵਾਉਂਗਾ ਤੈਨੂੰ, ਸਾਰਾ ਕੁਝ ਲਵਾਂਗੇ ਆਪਾਂ, ਟੈਨਸ਼ਨ ਨਾ ਲੈ, ਸਾਰਾ ਕੁਝ ਲਵਾਂਗੇ। ਉਹ ਲੰਨੂਗਾ ਪੁੱਤ, ਲਵਾਂਗੇ। ਲੋ ਵੀ ਆ ਹੁਣ ਚੱਲੇ ਆਪਾਂ ਘਰ ਨੂੰ, ਕਿਉਂਕਿ ਠੰਡ ਬਹੁਤ ਆ, ਘੁੰਮਿਆ ਨਹੀਂ ਜਾਂਦਾ ਬੱਚਿਆਂ ਦੇ ਨਾਲ। ਹਵਾ ਬਹੁਤ ਠੰਡੀ ਚੱਲਦੀ ਨਾਲ ਯਾਰ, ਪਤਾ ਨਹੀਂ ਇੰਨੀ ਠੰਡ ਕਿੱਥੋਂ ਆ ਗਈ ਇੱਕਦਮ। ਆ ਜੋਬਨ ਦੀ ਗੱਡੀ ਵਾਸਤੇ ਬਾਈ ਸੈੱਲ ਲੈ ਲਿਆ ਸੀ, ਹੁਣ ਜੋਬਨ ਦੀ ਗੱਡੀ 'ਚ ਜਾ ਕੇ ਸੈੱਲ ਪਾਉਣੇ ਆ, ਫਿਰ ਗੱਡੀ ਚਲਾਉਣੀ ਜਾ ਕੇ ਹੁਣ ਇਹਨੇ।
मुझे इतने मार खिलाऊंगा।
ਹਾਂ ਜਿੱਥੇ ਮਰਜ਼ੀ ਚਲਾ ਲਈ ਤੂੰ, ਜਿੱਥੇ ਮਰਜ਼ੀ। ਰਿਮੋਟ ਵਾਲੀ ਗੱਡੀ ਲਿਆਂਦੀ ਵੀ ਦੀਦੀ, ਹੁਣ ਸੈੱਲ ਪਾ ਕੇ ਚਲਾਉਣੀ ਆ। ਓਏ ਆ ਗਿਆ, ਓਏ ਆ ਗਿਆ। ਲੋ ਜੀ ਮਾੜਾ ਮਾੜਾ ਦਿਖਣ ਲੱਗ ਗਿਆ ਹੁਣ ਸੂਰਜ, ਚਾਅ ਚੜ੍ਹ ਗਿਆ ਸਾਨੂੰ। ਠੰਡ ਬਹੁਤ ਅੱਜ, ਬਾਕੀ ਠੰਡ ਬਹੁਤ ਜ਼ਿਆਦਾ।
ਲੋ ਜੀ, ਪਾਣੀ ਧਰ ਲਿਆ ਆਪਾਂ ਨੇ, ਦੂਸਰ ਲਾਉਣ ਲੱਗੇ ਅੱਜ ਕਿਉਂਕਿ ਠੰਡ ਬਹੁਤ ਜ਼ਿਆਦਾ। ਤੇ ਠੰਡ 'ਚ ਪੰਜਾਬੀ ਦਾ ਚਾਹ ਪੀਣਗੇ ਹੀ ਪੀਣਗੇ।
ਸ਼ੱਕਰ ਵਾਲੀ।
ਸ਼ੱਕਰ ਵਾਲੀ, ਓ ਹੋ ਹੋ, ਬੱਲੇ ਬੱਲੇ, ਆਹ ਸੋਨੇ ਪਰ ਸੁਹਾਗਾ ਹੋ ਜਾਣਾ ਸ਼ੱਕਰ ਵਾਲੀ। ਲੋ ਵੀ ਸ਼ੱਕਰ ਵੀ ਲਿਆਂਦੀ ਅੱਜ ਸਪੈਸ਼ਲ ਠੰਡ ਵਿੱਚ। ਚਾਹ ਪੱਤੀ ਫੜਾਈ ਮਾੜੀ ਜੀ। ਗੱਲਬਾਤ ਐਂਡ ਹੋ ਜਾਣੀ ਅੱਜ। ਆਹ ਸਮਾਨ ਪਾਉਣਾ ਵਿੱਚ ਆਪਣੇ ਕੁੱਟ ਕੇ। ਇਹਦੇ ਵਿੱਚ ਹੈਗਾ ਇਲਾਇਚੀ ਹੈ, ਜਵੈਣ ਹੈ, ਸੌਂਫ ਹੈ, ਅਦਰਕ ਹੈ ਤੇ ਆਹ ਕੜੀ ਕਿਆ ਹੈ, ਆਹ ਕੀ ਚੀਜ਼ ਹੈ, ਇਹਨੂੰ ਕੀ ਕਹਿੰਦੇ ਆਪਾਂ?
ਦਾਲਚੀਨੀ ਆ।
ਦਾਲ ਚੀਨੀ, ਸੌਰੀ, ਦਾਲ ਚੀਨੀ ਜੀ ਨਾਲ। ਹੁਣ ਬਣਾਈ ਆ ਆਪਾਂ ਨੇ ਚਾਹ ਤੇ ਸ਼ਾਮਾਂ ਨੂੰ ਚੱਲੂਗਾ ਸਾਗ। ਸਾਗ ਚੱਕ ਮੈਂ ਪਾਤੀ, ਉਹਦੇ ਕੁੱਟਤਾ ਤਾਂ ਮੈਂ ਵਿੱਚੋਂ, ਆਓ ਬਾਅਦ ਚੋਂ ਬਾਲੀ 'ਚ ਪਾਇਆ ਮੈਂ। ਇੱਕ ਵਾਰ ਤਾਂ ਸੂਰਜ ਪਹਿਲਾਂ ਮਾੜਾ ਜਿਹਾ ਦਿਖਿਆ ਤਾਂ, ਹੁਣ ਦੁਬਾਰੇ ਫੇਰ ਧੁੰਦੂ ਧਾਰ ਹੋ ਗਿਆ ਜੀ। ਅੱਗੇ ਤਾਂ ਪਲੇਨ ਜਾਂਦੇ ਵੀ ਦਿਖਦੇ ਹੁੰਦੇ ਨੇ, ਹੁਣ ਤੋਂ ਵੀ ਨਹੀਂ ਦਿਖਦੇ ਹੈਗੇ, ਇੰਨੀ ਜ਼ਿਆਦਾ ਧੁੰਦ ਆ। ਬਾਕੀ ਧੁੰਦ ਬਹੁਤ ਜ਼ਿਆਦਾ ਅੱਜ ਯਾਰ, ਨਜਾਇਜ਼ ਧੁੰਦ ਪੈ ਰਹੀ ਅੱਜ ਤਾਂ, ਪਲੱਸ ਨਾਲ ਠੰਡ ਆ। ਹੈਲੋ, ਤੇਰੀ ਟੋਪੀ ਕਿੱਥੇ ਆ? ਹੈਲੋ, ਲੇਜ਼ ਖਾਣ ਲੱਗੀ ਆ ਤੂੰ?
ਨੋ ਨੋ ਨੋ।
ਹਾਂ।
ਇਹਦੇ ਚ ਦਹੀਂ ਪਾਇਆ ਹੋਇਆ, ਫਰਮਾਜੋ, ਪਿਆਜ਼, ਆਲੂ।
ਬੋਲੋ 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 ਬੋਲੋ। ਅੱਛਾ ਜੀ,
ਹਮ।
ਜੋਬਨ ਨੇ ਖਾ ਲਏ?
ਹਾਂਜੀ, ਤਾਂ ਆਈ ਮਾਰੇ ਠੀਕ ਹੈ।
ਲੈ ਉਹ ਮਿੰਟ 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 ਮਾਰਦਾ ਪਤਾ ਤੇ ਖਾਣ ਨੂੰ ਤਾਂ ਉਹ। ਲੋ ਵੀ ਚਾਹ ਬੜੀ ਸਵਾਦ ਬਣੀ ਐ ਨਾ, ਮਸਾਲਾ ਵੀ ਪਾਇਆ ਵਿੱਚ, ਟੀ ਮਸਾਲਾ ਪਾ ਕੇ ਤੇ ਹੁਣ ਪੀਂਦੇ ਆ ਟੌਰ ਨਾਲ। ਲੋ ਵੀ ਜਿਹੜੇ ਸੈੱਲ ਲਿਆਂਦੇ ਤੇ ਲੱਗਿਆ ਮੈਂ ਹੁਣ ਜਦਾਂ ਹੀ ਗਾਹ ਪਾਉਣ ਗੱਡੀ ਦਾ। ਉਹ ਕੰਧਾਂ 'ਚ ਕਦੇ ਮਰੀ ਜਾਂਦਾ। ਇੱਧਰ ਲੈ, ਇੱਧਰ ਇੱਧਰ ਕੱਢ ਰਿਹਾ ਸਮਝ ਹਾਂ ਮਾੜੇ, ਹਾਂ ਅਜੂ ਤਾਂ ਕਰ। ਉਹ ਪੈਰ ਤੇ ਵੱਜੀ, ਪੈਰ ਤੇ। ਉਹ ਚਲਾਉਣੀ ਤੈਨੂੰ ਆਉਂਦੀ ਨਹੀਂ ਹੈਗੀ, ਡਰਾਈਵਰ ਬੜੇ ਬਾਲਾ ਵੱਡਾ ਡਰਾਈਵਰ। ਇਹ ਰਸਮ ਹੌਲੀ ਹੌਲੀ ਇਕੱਠਾ ਨਾ ਦੱਬ ਤੂੰ ਬੰਨਣਾ। ਲੈ ਦੂਆ ਵੀ ਦੱਬ ਪਰ ਲਾ ਮਿਸਤਰਾ। ਹਾਂ ਉਹ ਦੇਖੀ ਦੇਖੀ ਗਿਰ ਗਈ ਤੀ ਕਿਚਨ ਚ ਵਾੜ ਦੇ। ਲੋ ਵੀ ਪੰਜਾਬੀਆਂ ਨੇ ਕਦੇ ਕਹਿੰਦੇ ਕੁੱਕਰ ਸੀਟੀ ਨਾ ਵੱਜੇ, ਇਹ ਹੋ ਨਹੀਂ ਸਕਦਾ। ਇਹ ਤਾਂ ਉਹ ਕੰਮ ਹੋ ਗਿਆ, ਸੀਟੀ ਤੇ ਸੀਟੀ ਵੱਜੀ। ਇਹਦੇ ਧਰਿਆ ਵਾ ਆਪਾਂ ਨੇ ਜੀ ਹਰਾ ਮੁਰਗਾ, ਹਰਾ ਮੁਰਗਾ ਚੱਲ ਰਿਹਾ ਅੱਜ। ਮੈਂ ਆ ਰਿਹਾ ਸੀ ਇੱਧਰ ਸੈਰ ਕਰਨ ਤੇ ਇੱਧਰ ਆਪਣੇ ਜਵਾਕ ਪੰਜਾਬੀ ਕ੍ਰਿਕਟ ਖੇਡਦੇ ਹੋਏ। ਇਹ ਜਿੰਨੇ ਮੁੰਡੇ ਸਾਰੇ ਇੱਥੇ ਜੰਮੇ ਪਲੇ ਆ, ਛੋਟੀ ਪਨੀਰੀ ਆ ਇਹ ਬਿਲਕੁਲ, ਤੇ ਸੋਹਣੇ ਲੱਗਦੇ ਆ ਖੇਡਦੇ ਇਹਨਾਂ ਮੈਦਾਨਾਂ ਦੇ ਵਿੱਚ।
ਇਹ ਪਾਊਗਾ ਬਾਲ ਕਿ ਨਹੀਂ? ਲੱਗਿਆ ਪਾਉਣ। ਹਾਂ, ਬੱਟਾ ਬਾਲ, ਨੋ ਬਾਲ। ਲੈ ਉਹ ਵੀ ਮੁੰਡੇ ਹਜੇ ਵੀ ਜੁਟੇ ਹੋਏ ਆ, ਹਨੇਰਾ ਹੋ ਗਿਆ, ਹਜੇ ਵੀ ਚੱਲ ਰਹੀ ਗੇਮ ਪੂਰੀ, ਅੜੋ ਤੜੀ ਦਾ ਕੰਮ ਚੱਲਦਾ। ਇਹ ਹੈ ਜੀ ਇੱਟਲੀ ਵਿੱਚ ਪੰਜਾਬੀ ਆਪਣੇ। ਵਧੀਆ ਗੱਲ ਆ ਉੱਦਾਂ ਨਾ ਬੱਚੇ ਖੇਡੀ ਖੁੱਡੀ ਜਾਂਦੇ ਇੱਥੇ ਹਨਾ। ਉੱਦਾਂ ਜ਼ਿਆਦਾਤਰ ਤਾਂ ਫੁੱਟਬਾਲ ਹੀ ਖੇਡਦੇ ਆ, ਜਿੱਦਣ ਇਹਨਾਂ ਦਾ ਫੁੱਟਬਾਲ ਵਾਲਾ ਕੀੜਾ ਦਬ ਜਾਂਦਾ ਫਿਰ ਇਹ ਕ੍ਰਿਕਟ ਚੱਕ ਲੈਂਦੇ ਆ, ਕਿਉਂਕਿ ਕ੍ਰਿਕਟ ਪਰਿਵਾਰ 'ਚ ਕੋਈ ਨਾ ਕੋਈ ਖੇਡਦਾ ਹੀ ਹੁੰਦਾ ਹਰੇਕ ਦੇ, ਤਾਂ ਜਾਗ ਲੱਗਿਆ ਹੀ ਜਾਂਦਾ ਕ੍ਰਿਕਟ ਦਾ ਆਪਣੇ ਇੰਡੀਅਨ ਨੂੰ ਤਾਂ। ਉੱਦਾਂ ਫੁੱਟਬਾਲ ਵੀ ਸੋਹਣੀ ਖੇਡਦੇ ਆ ਮੁੰਡੇ ਇਹ। ਆਉਣ ਵਾਲੇ ਟਾਈਮ 'ਚ ਬੜੇ ਵੱਡੇ ਲੈਵਲ 'ਤੇ ਆਪਣੇ ਪੰਜਾਬੀ ਮੁੰਡੇ ਦੇਖਣ ਨੂੰ ਮਿਲਣਗੇ ਇੱਟਲੀ ਦੀ ਟੀਮ 'ਚ ਵੀ, ਕਲੱਬਾਂ 'ਚ ਵੀ, ਹੋ ਸਕਦਾ, ਉਮੀਦ ਤਾਂ ਹੈ। ਬਾਕੀ ਦੇਖੋ, ਜਿਹੜੀ ਹੁਣ ਆਪਣੀ ਇੰਡੀਅਨ ਕਮਿਊਨਿਟੀ ਹੈ ਇੱਟਲੀ ਦੇ ਵਿੱਚ ਲਗਭਗ ਇੱਕ ਲੱਖ ਪੈਂਹਠ ਹਜ਼ਾਰ ਆ ਆਲ ਇੱਟਲੀ ਦੇ ਵਿੱਚ ਆਪਣੀ, ਜਿਹੜੇ ਰੈਜ਼ੀਡੈਂਸ ਨੇ ਇੱਥੇ ਦੇ, ਜਿਹੜੇ ਪ੍ਰੋਪਰ ਪੇਪਰ ਵਾਲੇ ਬੰਦੇ ਨੇ। ਬਾਕੀ ਜਿਹੜੇ ਕੱਚੇ ਆ ਮਾੜੇ ਮੋਟੇ ਉਹ ਲਾ ਲਓ, ਜਾਣੀ ਕਿ ਇੱਕ ਲੱਖ ਸੱਤਰ ਹਜ਼ਾਰ ਦੇ ਕਰੀਬ ਆਪਣੇ ਇੰਡੀਅਨ ਕਮਿਊਨਿਟੀ ਹੈਗੀ ਆ ਇੱਟਲੀ ਦੇ ਵਿੱਚ। ਉਹ ਪ੍ਰਭੂ ਗੁਣ ਵੀ ਆ ਗਈ ਦੇਖੋ ਜੀ।
ਕਰਦੇ ਪਾਪ ਕਰ ਦਿਓ।
ਹਾਂ ਹਾਂ, ਪਤਾ ਤੇ ਮੇਰੇ ਵਾਸਤੇ ਰੱਖਿਆ। ਹਾਂ ਲੈ ਲੈ। ਹਾਂਜੀ, ਤੂੰ ਕੀ ਖਾਣਾ?
ਅੱਠ ਵੱਡੇ ਬਾਤ।
ਹੂੰ, ਕਿਆ ਬੱਲੇ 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 ਬੱਲੇ, ਤੁਸੀਂ ਤਾਂ ਮਰਕਾਤ ਖੋਲੀ ਪਈ ਪੂਰੀ ਹੈ।
ਹਾਂ, ਇਹ ਮਕਾਨ ਖੁੱਲੀ ਹੋਈ ਹੈ।
ਅੱਛਾ, ਇੱਧਰ ਵੀ, ਇੱਧਰ ਆ ਤੁਹਾਡਾ ਰੂਮ ਆ।
ਨਹੀਂ, ਇਹ ਸਾਡਾ ਰੂਮ ਆ।
ਓਕੇ, ਸਕੂਲ ਦਾ।
ਨਹੀਂ, ਇਹ ਸਾਡਾ ਰੂਮ ਹੈ ਸੋਹਣਾ ਜਿਹਾ।
ਓਕੇ ਓਕੇ ਓਕੇ। ਟੀਵੀ ਬੰਦ ਕਰ ਦਿਓ, ਨਹੀਂ ਦੇਖਣਾ ਜੇ।
ਨਹੀਂ, ਅਸੀਂ ਦੇਖਦੇ ਆ।
ਲੋ ਵੀ, ਮੱਕੀ ਦੀ ਰੋਟੀ ਨਾਲ ਸਰੋਂ ਦਾ ਸਾਗ। ਰਸਮ ਕਿਆ ਬਣਿਆ ਅੱਜ ਆਪਣੇ ਘਰੇ?
ਮੱਕੀ ਦੀ ਰੋਟੀ।
ਤੇ ਸਰੋਂ ਦਾ ਸਾਗ। ਚੱਕੋ ਬਈ ਸਰੋਂ ਦਾ ਸਾਗ, ਤੇਲ ਨੇ।
ਸਰੋਂ ਦਾ ਤੇਲ ਆ।
ਲੈ ਵੀ, ਅੱਜ ਤਾਂ ਪੂਰੀ ਇੰਡੀਆ ਵਾਲੀ ਫੀਲਿੰਗ ਆਉਂਦੀ ਪੂਰੀ।
ਪੂਰਾ ਬਾਹਰ ਮੈਂ ਨਹੀਂ ਨਾ।
ਹੈਂ,
ਮੈਨੂੰ ਆਹ ਵਾਲੀ ਆ ਨਹੀਂ ਆਉਣਾ।
ਗੱਲਬਾਤ ਐਂਡ ਹੋ ਗਈ ਐਂਡ। ਰਸਮ ਨੂੰ ਪਾ ਦੇ ਸਾਗ ਮਾੜਾ ਜਿਹਾ ਹੋਰ। ਆਹ ਲੈ ਲੈ ਤੇ ਮੇਰੇ ਵਾਲੀ ਲੈ ਲੈ, ਕੋਈ ਚੱਕਰ ਨੀ, ਠੰਡੀ ਹੈ ਮੇਰੇ ਵਾਲੀ ਨਾਲੇ ਖਾ ਲੈ। ਆ ਜਾਓ ਬਈ, ਸਾਗ, ਮੱਕੀ ਦੀ ਰੋਟੀ ਹੂੰ ਤੇ ਨਾਲ ਮੂਲੀ ਦਾ ਸਲਾਦ। ਹੂੰ ਹੂੰ
ਯਾਰ, ਮਿਰਚ ਵੀ ਕਹਿ ਦੋ।
ਉਹ ਹਾਂ, ਮਿਰਚ ਵੀ ਖਾਣੀ ਆ?
ਨਹੀਂ।
ਖਾ ਲੈ ਇੱਕ।
ਹਾਂ, ਨਹੀਂ।
ਹਾਂ,
ਤੁਸੀਂ ਖਾ ਲਓ।
ਮੈਂ ਤਾਂ ਖਾਈ ਜਾਣਾ।
ਫਿਰ ਖਾ ਲਓ।
ਫੂਕ ਮਾਰ ਕੇ ਖਾਈ ਪੁੱਤ, ਠੀਕ ਹੈ।
ਹੁਣ ਕਿਹੜਾ।
ਅੱਜ ਤਾਂ ਬਾਈ ਪੂਰਾ ਇੰਡੀਆ ਵਾਲਾ ਟੱਚ ਆ, ਜਿਵੇਂ ਸਵੇਰੇ ਧੁੰਦ ਸੀ ਹਨਾ, ਜਮਾਂ ਹੀ ਐਨ ਇੰਡੀਆ ਵਰਗਾ ਲੱਗਦਾ ਸੀ ਮਾਹੌਲ। ਧੁੰਦ ਦੇ ਵਿੱਚ ਜਾ ਕੇ ਸਾਗ ਲਿਆਂਦਾ। ਚੁੱਪ ਕਰ, ਮੈਨੂੰ ਪਤਾ ਤੂੰ ਨਾ ਬੋਲੀ ਜਾ। ਅੱਛਾ, ਤੇ ਰਸਮ ਦੱਸ ਰਹੀ ਹੈ ਮੈਨੂੰ ਇਦਾਂ ਬੋਲ, ਇਦਾਂ ਬੋਲ ਪਾਪਾ। ਤੇ ਪੂਰਾ ਇੰਡੀਆ ਵਾਲਾ ਟੱਚ ਆ ਬਾਈ ਐਨ, ਅੱਜ ਫੀਲਿੰਗ ਪੂਰੀ ਆਈ। ਬਸ ਇੱਕ ਚੁੱਲ੍ਹਾ ਮਿਸ ਕਰ ਰਹੇ ਹਾਂ, ਚੁੱਲ੍ਹੇ ਮੂਹਰੇ ਬੈਠ ਕੇ ਖਾਣ ਦਾ ਵੀ ਸਵਾਦ ਵੱਖਰਾ ਹੀ ਆ ਸਾਗ ਦਾ। ਚਲੋ ਉਹ ਵੀ ਕਰਦਾ ਆਉਣ ਵਾਲੇ ਟਾਈਮ 'ਚ। ਰਸਮ ਕਿੱਦਾਂ ਲੱਗਿਆ ਪੁੱਤ? ਹਾਂ ਬੋਨੋ।
ਰਸਮ ਅੱਗੇ ਨਹੀਂ ਘੱਟ ਰੋਟੀ ਖਾਂਦੀ, ਅੱਜ ਪੂਰੀ ਰੋਟੀ ਖਾ ਗਈ ਇੱਕ। ਜੋਮਨ ਸੁੱਤਾ ਪਿਆ ਨਾ? ਜੋਮਨ ਸੌਂ ਗਿਆ। ਚਲੋ ਉਹਨੂੰ ਕੱਲ੍ਹ ਨੂੰ ਖਿਲਾਵਾਂਗੇ ਹੁਣ। ਆਹ ਵੱਖਰੀ ਫੀਲਿੰਗ ਹੈ ਯਾਰ ਜਦੋਂ ਸਾਗ ਬਣਦਾ ਨਾ, ਇਹ ਬੰਦਾ ਇੰਡੀਆ ਪਹੁੰਚ ਜਾਂਦਾ ਇੱਕ ਤਰ੍ਹਾਂ ਦਾ। ਆ ਲੋ ਜੀ, ਸਾਡੀ ਬੁਗੜੀ ਅੱਜ ਭੁੱਖੀ ਓ ਸੌਂ ਗਈ, ਇਹ ਰੋਟੀ ਵੀ ਨਹੀਂ ਖਾਧੀ ਅੱਜ ਨੇ। ਇਹ ਸਾਜਰੇ ਦਾ ਉੱਠਿਆ ਵਾ ਅੱਜ, ਅੱਜ ਮਰਕਾਤ ਗਈ, ਸਾਜਰੇ ਉੱਠ ਖੜਿਆ। ਚੱਲ ਖੈਰ, ਹੁਣ ਕੋਈ ਰੱਖਣਾ ਪੈਣਾ ਲਾਗੇ ਕੁਛ, ਚਲੋ ਉੱਠੂਗਾ ਫਿਰ ਮੰਗੂਗਾ ਇਹ। ਆ ਬੈਠਾ ਸਾਡਾ ਬੁਗੜਾ ਬੈਠਾ, ਇਹ ਸਾਡੀ ਮੈਡਮ ਜੀ, ਇਹ ਸਾਡੇ ਘਰ ਦੀ ਮੈਡਮ ਆ ਇਹ, ਕੁਕੜੀ ਮੁਕੜੀ ਜੀ। ਲੋ ਜੀ, ਬਾਕੀ ਅੱਜ ਦਾ ਬਲੌਗ ਇੰਨਾ ਕੁ ਸੀ। ਉਮੀਦ ਕਰ ਤੁਹਾਨੂੰ ਵਧੀਆ ਲੱਗਿਆ ਹੋਊਗਾ। ਵਧੀਆ ਲੱਗਿਆ ਤਾਂ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ ਤੇ ਸਪੋਰਟ ਜ਼ਰੂਰ ਕਰਿਓ। ਤੇ ਮਿਲਦੇ ਆ ਤੁਹਾਨੂੰ ਨਵੀਂ ਵੀਡੀਓ ਦੇ ਨਾਲ। ਕੱਲ੍ਹ ਨੂੰ ਆਪਣੇ ਕਿੱਥੇ ਜਾਣਾ? ਬਰਫ਼ ਦੇ ਉੱਤੇ। ਕੱਲ੍ਹ ਦਾ ਬਲੌਗ ਬਹੁਤ ਸਪੈਸ਼ਲ ਆ, ਬਹੁਤ ਸੋਹਣੀ ਲੋਕੇਸ਼ਨ ਤੇ ਜਾਣਾ ਆਪਾਂ ਨੇ, ਉਹ ਵੀ ਜ਼ਰੂਰ ਦੇਖਿਓ। ਓਕੇ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ।